Ladies and gentlemen, are you ready?
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਤੁਸੀਂ। ਆਪਾਂ ਆ ਗਏ ਆ ਨਵੇਂ ਬਲੌਗ ਦੇ ਨਾਲ। ਟਿਊਜ਼ਡੇ ਦਾ ਦਿਨ ਆ, ਯਾਰਡ ਵਿੱਚ ਆ ਗਏ ਆ। ਟਰੱਕ ਦਾ ਤੇਲ ਪਾਣੀ ਟਾਇਰ ਟੱਪਾ ਚੈੱਕ ਕਰਕੇ ਸੈਲਫ ਮਾਰਿਆ, ਵੇਟ ਕਰ ਰਹੇ ਆ ਵਾਰਮ ਅਪ ਜਿਹਾ ਹੋ ਜਾਵੇ ਥੋੜਾ ਜਿਹਾ, ਸੂਈਆਂ ਸਾਈਆਂ ਉੱਠ ਜਾਣ। ਠੰਡ ਬੜੀ ਆ, ਆਲਮੋਸਟ ਪੰਤਾਲੀ ਫਾਰਨਹਾਈਟ ਦਾ ਟੈਂਪਰੇਚਰ ਆ। ਜੇ ਇੰਡੀਆ ਵਾਲੇ ਸੈਲਸੀਅਸ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਅੱਠ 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 ਦਸ ਦਾ ਹੋਊਗਾ, ਅੱਠ ਅੱਠ ਦਸ ਤੋਂ ਥੱਲੇ ਹੋਊਗਾ, ਦਸ ਡਿਗਰੀ ਤੋਂ। ਤੇ ਬਾਅਦ ਚੱਲੇ ਆ ਹੁਣ ਲੋਡ ਚੱਕਣਾ ਜਾ ਕੇ, ਐਪਲ ਦਾ ਲੋਡ ਚੱਕਣਾ ਆ। ਤੇ ਤੁਹਾਨੂੰ ਟਰੱਕ ਵੀ ਦਿਖਾਲਦੇ ਆ ਨਵਾਂ ਫਰੇਟ ਲਾਈਨਰ ਦੋ ਹਜ਼ਾਰ ਛੱਬੀ ਛੱਬੀ ਦਾ। ਉਹਦਾ ਪੱਚੀ ਦੇ ਵਿੱਚ ਪੱਚੀ ਚੱਲਦਾ, ਪਰ ਛੱਬੀ ਵਾਲੇ ਮਾਡਲ ਆਏ ਹੋਏ ਆ। ਛੱਬੀ ਵਾਲਾ ਤੁਹਾਨੂੰ ਫਰੇਟ ਲਾਈਨਰ cascadia ਵੀ ਦਿਖਾਲਦੇ ਆ, ਕਿੰਨਾ ਕੁ ਚੇਂਜ ਕੀਤਾ ਉਹਨਾਂ ਨੇ। ਸੋਹਣਾ ਲੱਗਦਾ ਟਰੱਕ, ਵਧੀਆ। ਤੇ ਬਾਕੀ ਦਿਖਾਲਦੇ ਆ ਕਾਰੋਬਾਰ। ਓਕੇ, ਮਿਲਦੇ ਆ ਜੀ। ਮੀਂਹ ਵਾਲਾ ਮੌਸਮ ਹੋਇਆ ਫਿਰਦਾ ਇੱਥੇ, ਮੀਂਹ ਵਾਲਾ ਹੀ ਰਹਿੰਦਾ ਸਿਆਟਲ। ਇੱਧਰ ਇੱਕ ਲੋਕਲ ਜਿਹਾ ਏਅਰਪੋਰਟ ਹੈ, ਉੱਥੋਂ ਜਹਾਜ਼ ਹੈਲੀਕਾਪਟਰ ਜਿਹੜੇ ਪ੍ਰਾਈਵੇਟ ਲੋਕਾਂ ਨੇ ਰੱਖੇ ਹੋਏ ਆ ਗੇੜੀਆਂ ਲਾਉਣ ਨੂੰ, ਝੂਟੇ ਲੈ ਰਹੇ ਲੋਕ। ਤੇ ਆਪਾਂ ਯਾਰਡ 'ਚ ਆਏ ਸੀਗੇ, ਇੱਥੇ ਆ ਨਵਾਂ ਫਰੇਟ ਲਾਈਨਰ ਖੜਾ ਆ ਦੋ ਹਜ਼ਾਰ ਪੱਚੀ ਛੱਬੀ ਦਾ, ਆ ਆਪਣਾ ਦੋ ਹਜ਼ਾਰ ਵੀਹ ਦਾ ਆ। ਹਲਕਾ ਜਿਹਾ ਫਰਕ ਪਾਇਆ ਉਹਨਾਂ ਨੇ। ਜਿੱਦਾਂ ਇਹਦਾ ਇਹਦਾ ਫਰੰਟ ਇੱਥੋਂ ਹੈ ਨਾ, ਜਿੱਦਾਂ ਐਸ ਸ਼ੇਪ 'ਚ ਆ, ਕੰਨੀ ਜੀ ਖੜੀ ਆ ਦੋਨੋਂ ਪਾਸਿਓਂ ਹਨਾ। ਤੇ ਇਹਦੀ ਲੁੱਕ ਇਦਾਂ ਦੀ ਆ। ਨਵਾਂ ਜਿਹੜਾ ਆ ਦੋ ਹਜ਼ਾਰ ਛੱਬੀ, ਉਹ ਇਦਾਂ ਕਰਤਾ, ਡੀਲੈਕਸ ਬਣਾਤਾ ਇਹਨਾਂ ਨੇ। ਇੱਥੋਂ ਵੀ ਗੋਲਾਈ ਦੇਤੀ ਕੰਨੀ ਨੂੰ, ਗੋਲ ਸ਼ੇਪ ਜੀ ਕਰਤੀ ਆ। ਲਾਈਟਾਂ ਵੀ ਜਿੱਦਾਂ ਡੀਲੈਕਸ ਟਾਈਪ ਕਰਤੀਆਂ, ਗ੍ਰਿਲ ਵੀ ਬਦਲਤੀ ਫਰੰਟ ਵਾਲੀ। ਯਾਨੀ ਕਿ ਬੇਸਿਕਲੀ ਜਿਹੜਾ ਅਗਲਾ ਹੁੱਡ ਹੁੱਡ ਹੈ ਇਹਨੂੰ ਚੇਂਜ ਕੀਤਾ ਹੈ। ਬੈਕ ਸਾਈਡ ਸੇਮ ਆ ਦੋਨਾਂ ਦੀ।
ਬੈਕ ਸਾਈਡ ਦੇ ਵਿੱਚ ਕੈਬ ਦੇ ਵਿੱਚ ਕੋਈ ਫਰਕ ਨਹੀਂ ਗਾ। ਜਿੱਦਾਂ ਵਾਲਵ ਵਗੈਰਾ ਨੇ ਥੋੜੇ ਸੋਹਣੇ ਬਣਾ ਲਏ ਟਰੱਕ, ਉਹਨਾਂ ਦੀ ਜਿੱਦਾਂ ਕਾਪੀ ਜੀ ਕਰ ਲਈ ਇਹਨਾਂ ਨੇ, ਅੱਗੇ ਥੋੜਾ ਸੁਨੱਖਾ ਬਣਾਤਾ। ਲਾਈਟਾਂ ਕਾਫੀ ਸੋਹਣੀਆਂ ਲੱਗਦੀਆਂ ਐ, ਜਿੱਦਾਂ ਪਲੇਨ ਜਿਹੀਆਂ ਆ, ਮੱਛਰ ਮੁੱਛਰ ਬਕਸ ਵੱਜ ਜਾਣ ਤਾਂ ਵਾਈਪਰ ਨਾਲ ਸਾਫ਼ ਕਰਨੇ ਈਜੀ ਆ, ਹਨਾ। ਗ੍ਰਿਲ ਤਾਂ ਉਹਨਾਂ ਦੀ ਵੀ ਪਲਾਸਟਿਕ ਦੀ, ਇਹਦੀ ਵੀ ਪਲਾਸਟਿਕ ਦੀ ਆ। ਥੋੜਾ ਜਿਹਾ ਕਾਲੀ ਬਲੈਕ ਰਬੜ ਦੇ ਤੀ, ਸੋਹਣਾ ਲੱਗਦਾ ਇਹ ਵੀ, ਉੱਤੇ ਹੈ ਨੀ ਗੀ। ਸੋਹਣਾ ਤਾਂ ਕੀ, ਪੈਸੇ ਵੀ ਸੋਹਣੇ ਲੈ ਲੈਂਦੇ ਆ। ਤੇ ਆਹ ਆਪਸ਼ਨਲ ਹੁੰਦੇ ਆ ਮਡਗਾਰਡ ਆ ਜਿਹੜੇ ਵੀ ਜੇ ਤੁਸੀਂ ਇਦਾਂ ਦੇ ਲੈਣੇ। ਬਾਕੀ ਤਾਂ ਸਾਰਾ ਸੇਮ ਹੈ, ਪਿੱਛੋਂ ਕੈਬ ਸਾਰੀ ਸੇਮ ਆ, ਮਗਰ ਵੀ ਕੋਈ ਬਾਹਲਾ ਫਰਕ ਨਹੀਂ। ਇਹਦੇ ਦੰਦਿਆਂ ਦਾ ਫਰਕ, ਦੰਦੇ ਜ਼ਿਆਦੇ ਆ। ਫਿਫਥ ਵੀਲ ਨੂੰ ਮੂਵ ਕਰ ਲਈ, ਮੇਰੇ ਵਾਲੇ 'ਚ ਘੱਟ ਆ, ਵਿਰਲੇ ਆ। ਆਹ ਕੋਈ ਜੁਗਾੜ ਨਵਾਂ ਲੱਗਾ ਇਹਦੇ ਵਿੱਚ, ਇਹਦੇ ਬਾਰੇ ਹੱਲੇ ਕੋਈ ਨੌਲੇਜ ਨਹੀਂ ਵੀ ਇਹ ਕਾਹਦਾ ਆ। ਬਾਕੀ ਤਾਂ ਆਲਮੋਸਟ ਆ ਆ ਕੱਪ 'ਚ ਵੀ ਇਹ ਤਾਂ ਬਾਅਦ ਚੋਂ ਪੈ ਜਾਂਦੇ, ਆਪਸ਼ਨਲ ਹੀ ਹੁੰਦੇ ਆ। ਟੈਂਕ ਵੱਡੇ ਆ ਇਹਦੇ, ਕਿੰਨੀਆਂ ਗੈਲਨ ਵਾਲੇ ਦੇਖੀਏ, ਇੱਕ ਸੌ ਵੀਹ ਗੈਲਨਾਂ ਲਿਖੀਆਂ। ਹੂੰ ਬਾਕੀ ਫੈਂਡਰ ਸਾਈਡ ਵਾਲੇ, ਬਾਕੀ ਤਾਂ ਸਾਰਾ ਤਕਰੀਬਨ ਸੇਮ ਆ। ਉਦਾਂ ਹੀ ਥੱਲੇ ਵਾਲੀ ਰਬੜ ਪੀਸਾਂ 'ਚ ਆਉਂਦੀ ਆ ਜਿੱਦਾਂ ਪਹਿਲਾਂ ਹੀ। ਸਾਈਡ ਵਾਲੇ ਮਿਰਰ ਵੀ ਸੇਮ ਆ, ਡੋਰ ਹੈਂਡਲ ਵੀ ਸੇਮ ਆ, ਫਰੰਟ ਮਿਰਰ ਵੀ ਸੇਮ ਆ, ਹਨਾ, ਸੇਮ ਸ਼ੇਪ ਦੇ ਵਿੱਚ ਆ। ਆਹ ਗ੍ਰਿਲ ਥੋੜੀ ਬਦਲਤੀ, ਇਹ ਗ੍ਰਿਲ ਬਦਲੀ ਆ। ਇੱਕ ਆਹ ਨਵਾਂ ਆਪਸ਼ਨ ਆ, ਬਲਾਈਂਡ ਸਪੋਟ ਦੱਸਦਾ ਇਹ, ਜਿੱਧਰਲੇ ਪਾਸੇ ਤੁਹਾਡੇ ਕੋਈ ਇੱਥੇ ਕਾਰ ਆ ਰਹੀ ਹੈ ਇਸ ਜਗ੍ਹਾ ਤੇ, ਕਈ ਜਿਹੜੀ ਇੱਥੇ ਕੋਈ ਸਾਧਨ ਚੱਲਦਾ ਹੋਵੇ ਨਾਲ ਨਾਲ ਰੋਡ ਤੇ ਘੱਟ ਦੀਦਾ। ਉੱਧਰ ਸ਼ੀਸ਼ੇ ਲੱਗੇ ਆ, ਉਹ ਵਾਲੇ ਇਹਨਾਂ ਕੰਮਾਂ ਨੂੰ ਲੱਗੇ ਆ, ਪਰ ਫਿਰ ਵੀ ਇਹ ਦੱਸ ਦਿੰਦਾ ਵੀ ਸਾਈਡ ਤੇ ਕੋਈ ਤੁਹਾਡੇ ਵਹੀਕਲ ਆ ਰਿਹਾ, ਅੰਦਰ ਵਾਰਨਿੰਗ ਆ ਜਾਂਦੀ ਹੈ। ਆ ਬੰਪਰ ਦੇ ਵਿੱਚ ਆ ਵੀ ਨਵਾਂ ਦਿੱਤਾ ਆਪਸ਼ਨ ਵਿੰਡ ਕ੍ਰੋਸ ਹੋਣ ਨੂੰ, ਸੁਰਾਖ ਹੈ ਇਹ। ਸੋਹਣਾ ਲੱਗਦਾ। ਬਾਕੀ ਬੰਪਰ ਲੱਗ ਕੇ ਸੇਮ ਹੀ ਹੋ ਜਾਂਦੇ ਆ, ਜਿੱਦਾਂ ਇਹਦੇ ਬੰਪਰ ਲੱਗਾ ਅੱਗੇ।
ਸੋਹਣਾ। ਆ ਆਪਣੇ ਉਸਤਾਦ ਜੀ ਦੀ jeep ਆ, ਸੰਧੂ ਸਾਹਿਬ ਦੀ। ਤਿੰਨ ਤਿੰਨ ਕੁ ਵੀਕਾਂ, ਚਾਰ ਕੁ ਵੀਕਾਂ ਹੋ ਗਈਆਂ, ਮਹੀਨੇ ਵਾਂਗੂ ਹੋ ਗਿਆ ਲਿਆਂਦੀ ਆ। ਸੋਹਣੀ ਆ jeep, ਕਲਰ ਕੰਬੀਨੇਸ਼ਨ ਵਧੀਆ, ਗ੍ਰੇ ਦੇ ਨਾਲ ਬਲੈਕ ਬਲੈਕ ਲਾਏ ਆ। ਲੋਕ ਆ ਹੁਣ ਇਹ jeep. ਇਹ ਹੈਗੀ jeep Sahara, jeep Wrangler Sahara, Sahara model ਹੈ। ਇਹ ਚ ਰੂਬੀਕੋਨ ਵੀ ਆਉਂਦੀ ਆ ਤੇ ਸਹਾਰਾ ਆਉਂਦੀ ਆ। ਛੱਤ ਤੇ ਰਿਮ ਬਲੈਕ ਆ, ਸੋਹਣੇ ਆ, ਕੰਬੀਨੇਸ਼ਨ ਵਧੀਆ ਇਹਦੇ ਨਾਲ। ਐਂਟੀਨਾ ਅੰਟੂਨਾ ਲੱਗਾ ਹੋਇਆ। ਬੋਨਟ ਖੋਲ੍ਹਣ ਵਾਲਾ ਇੱਥੋਂ ਆ, ਬਾਹਰੋਂ ਹੀ ਖੁੱਲ੍ਹਦਾ। ਇੱਕ ਇਹਦੇ ਵਿੱਚ ਵਧੀਆ ਆਪਸ਼ਨ ਆ ਆਹ ਚਾਰਜਿੰਗ ਵਾਲਾ ਪੁਆਇੰਟ। ਇਹ ਚਾਰਜ ਹੋ ਜਾਂਦੀ ਜਿੱਦਾਂ ਦੋ ਘੰਟਿਆਂ 'ਚ ਹਾਈ ਸਪੀਡ ਚਾਰਜਰ ਨਾਲ ਚਾਰਜ ਹੋ ਜਾਂਦੀ ਤੇ ਫਿਰ ਉਹਨਾਂ ਤੀਹ ਕੁ ਮੀਲਾਂ ਚੱਲ ਜਾਂਦੀ ਇਹ। ਜੇ ਤੁਹਾਡੇ ਫੁੱਲ ਚਾਰਜ ਹੋਈ ਹੈ, ਤੁਹਾਨੂੰ ਪੈਟਰੋਲ 'ਤੇ ਕਰਨ ਦੀ ਲੋੜ ਨਹੀਂ, ਉਹਦੇ ਉੱਤੇ ਇਲੈਕਟ੍ਰਿਕ ਮੋਡ 'ਤੇ ਕਰਕੇ ਲੈ ਜਾਓ। ਜੇ ਤੁਹਾਨੂੰ ਪਤਾ ਵੀ ਤੁਸੀਂ ਤੀਹ ਕੁ ਮੀਲਾਂ ਦੇ ਵਿੱਚ ਵਿੱਚ ਮੁੜ ਆਉਣਾ ਜਾ ਕੇ ਲੋਕਲ ਦਸ ਮੀਲਾਂ ਪੰਦਰਾਂ ਮੀਲਾਂ ਦੇ, ਦੁਬਾਰਾ ਆ ਕੇ ਫਿਰ ਘਰੇ ਚਾਰਜ ਲਾ ਲਓ। ਤੇ ਹਾਈ ਸਪੀਡ ਵਾਲਾ ਚਾਰਜਰ ਲਿਆਂਦਾ ਹੋਇਆ ਇਹਨਾਂ ਨੇ ਤੇ ਦੋ ਘੰਟਿਆਂ 'ਚ ਚਾਰਜ ਕਰ ਦਿੰਦੀ ਆ। ਵੈਸੇ ਨੋਰਮਲ ਜਿਹੜਾ ਨਾਲ ਆਉਂਦਾ ਉਹ ਤਾਂ ਅੱਠ ਨੌ ਘੰਟੇ ਲਾ ਦਿੰਦਾ। ਟਾਇਰ ਸਾਈਜ਼ ਵੀ ਵੱਡਾ ਆ, ਵੀਹ ਨੰਬਰ ਆ ਟਾਇਰ, ਹੂੰ ਟਿਊਬਲੈਸ ਟਾਇਰ ਵੀਹ ਨੰਬਰ ਆ, ਵੱਡੇ ਆ ਟਾਇਰ। ਬਾਕੀ ਚਲੋ ਠੀਕ ਹੈ ਜੀ, ਬੱਦਲ ਜਿਹਾ ਮੀਂਹ ਆਉਣ ਵਾਲਾ ਹੋਇਆ, ਚੱਲੀਏ ਘਰਾਂ।
ਲਓ ਜੀ, ਤੁਰੇ ਸੀਗੇ ਵਨਾਚੀ ਨੂੰ ਜਾਣ ਲਈ ਆਈ ਨਾਈਨਟੀ ਦੇ ਉੱਤੇ ਤਾਂ snow ਸ਼ੁਰੂ ਹੋਈ ਆ ਸਨੋਕਲਾਮੀ ਪਾਸ ਦੇ ਲਾਗੇ। ਦੋ ਹਜ਼ਾਰ ਪੱਚੀ ਦੀ ਪਹਿਲੀ snow ਉੱਧਰ ਪੈ ਗਈ ਹੋਣੀ, ਮੈਨੂੰ ਪਹਿਲੀ ਹੱਟ ਟੱਕਰੀ, ਹਲਕੀ ਆ ਹਾਲੇ। ਉੱਦਾਂ ਰੋਡ ਤਾਂ ਬਹੁਤ ਵਧੀਆ ਪਿਆ ਆ, ਪਰ ਹਿਸਾਬ ਨਾਲ ਹੀ ਅੰਡਰ ਸਪੀਡ ਲਿਮਟ ਜਾ ਰਹੇ ਆ ਆਪਾਂ, ਕਿਉਂਕਿ ਮੋੜ ਘੇੜ ਜੇ ਹੈਗੇ ਆ ਨਾ, ਕਾਰਾਂ ਕੂਰਾਂ ਤੇ ਜਾਂਦੇ ਦਵੱਲੀ। ਤੇ ਮੇਬੀ ਸ਼ਾਇਦ ਰਾਤ ਨੂੰ ਵੱਧ ਪੈ ਜਾਵੇ ਜਿੱਦਾਂ ਦਾ ਮੌਸਮ ਹੋਇਆ snow। ਬਸ ਠੀਕ ਹੈ, ਇੱਥੇ ਇੱਥੇ ਖਤਰਾ ਹੁੰਦਾ ਬਾਹਲਾ ਜਾਂ ਗਾਂਹ, ਇੱਥੇ ਠੀਕ ਹੈ ਤਾਂ ਅੱਗੇ ਵੀ ਠੀਕ ਹੀ ਹੋਣਾ ਆ। ਤੇ ਮੌਸਮ ਉੱਦਾਂ ਪੂਰਾ ਬੈਡ ਹੋਇਆ, ਪਊਗੀ snow ਤਾਂ ਅੱਜ ਰਾਤ ਨੂੰ ਲੱਗਦਾ ਵੀ ਖਲਾਰਾ ਪਊਗਾ, ਚੈਨਾਂ ਚੂਨਾਂ ਰਿਕੁਆਇਰ ਹੋਣਗੀਆਂ ਰਾਤ ਨੂੰ ਜਿੱਦਾਂ ਦੇ ਹਾਲਾਤ ਆ ਮੌਸਮ ਦੇ। ਬਾਕੀ ਆਪਾਂ ਤਾਂ ਰਾਈਟ ਲਾਈਨ 'ਚ ਤੁਰੇ ਜਾਂਦੇ ਆ। ਦੇਖ ਬਾਕਸ ਟਰੱਕ ਵਾਲਾ ਜਾਂਦਾ ਫੈਂਟੀ ਗਵਲੀ ਲਾਈਨ 'ਚ, ਕਹਿੰਦਾ ਹੱਟ ਪਿੱਛੇ ਪਹਿਲਾਂ ਹੀ ਜਾਣਾ ਹੈ। ਲਓ ਜੀ, ਮੈਂ ਸੋਚਦਾ ਸੀ ਵੀ ਉਹ ਪਿੱਛੇ ਠੀਕ ਰਹਿ ਗਿਆ, snow ਕਲਾਮੀ ਪਾਸ ਦਾ ਬੜਾ ਖਤਰਾ ਹੁੰਦਾ ਆ। ਆ ਯੂ ਐਸ ਨਾਈਨਟੀ ਸੈਵਨ 'ਤੇ ਜਾਣ ਡਏ ਆ, ਸਿੰਗਲ ਰੋਡ ਆ, ਇੱਕੋ ਲਾਈਨ ਜਾਣ ਦੀ ਤੇ ਇੱਕੋ ਆਉਣ ਦੀ। ਇਹਦੇ ਉੱਤੇ ਜ਼ਿਆਦਾ ਪਈ ਆ snow। ਪਿੱਛੇ ਸਾਈਨ ਵੀ ਜਗਦੇ ਸੀਗੇ, ਚੈਨ ਰਿਕੁਆਇਰਡ ਔਰ ਟਰੈਕਸ਼ਨ ਟਾਇਰ। ਔਰ ਦਾ ਆਪਸ਼ਨ ਦੇਖ ਕੇ ਮੈਂ ਕਿਹਾ ਜਿਹੜਾ ਔਰ ਲਿਖਿਆ ਹੋਇਆ ਵੀ ਇੰਨਾ ਬੈਡ ਨਹੀਂ ਹੋਣਾ, ਜੇ ਜ਼ਿਆਦਾ ਬੈਡ ਹੋਵੇ ਫਿਰ ਲਿਖਿਆ ਹੁੰਦਾ chain must require all wheel ਜਾਂ ਲਿਖਿਆ ਹੁੰਦਾ ਵੀ ਕਿੰਨੇ ਟਾਇਰਾਂ ਲਈ। ਪਰ ਹਾਲੇ ਤਾਂ ਗੱਡੀ ਚੱਲੀ ਜਾਂਦੀ, ਪਰ ਕਾਫੀ ਕਾਫੀ snow ਪਈ ਹੋਈ ਆ ਵਾਹਵਾ ਹੀ। ਤੇ ਤੁਰੇ ਜਾਂਦੇ ਹੌਲੀ ਹੌਲੀ। ਇੱਧਰ ਜੰਗਲ 'ਚ ਚੰਗੀ snow ਪਈ ਆ ਦਰਖਤਾਂ ਦਰੁਖਤਾਂ ਉੱਤੇ। ਤੇ ਅੱਗੇ ਜਾਣ ਡਈਆਂ, ਕਾਫੀ ਗੱਡੀਆਂ ਜਾਣ ਡਈਆਂ, ਮੈਂ ਤਾਂ ਪਿੱਛੇ ਹੀ ਮੈਂ ਕਾਫੀ ਡਿਸਟੈਂਸ ਬਣਾਇਆ ਹੋਇਆ। ਮੈਂ ਕਿਹਾ ਲਾਗੇ ਨਾ ਹੀ ਲੱਗੀਏ ਗੱਡੀਆਂ ਦੇ, ਬ੍ਰੇਕ ਬਰੂਕ ਲਾਉਣੀ ਪੈ ਜੇ ਫਿਰ ਤਿਲਕਦਾ ਨਹੀਂ ਟਰੱਕ, ਹਿਸਾਬ ਨਾਲ ਪਿੱਛੇ ਠੀਕ ਆ।
ਹੌਲੀ ਹੌਲੀ ਜਾਣ ਡਏ ਆ। ਵਾਹਵਾ snow ਪਈ ਆ, ਮਤਲਬ ਆਈਡੀਆ ਹੈ ਨਹੀਂ ਸੀ ਵੀ ਇੰਨੀ snow ਪਊਗੀ। ਵੈਦਰ ਚੈੱਕ ਵੀ ਨਹੀਂ ਕੀਤਾ ਕਿਉਂਕਿ ਪਿਛਲੀ ਵੀਕ ਲਾਸਟ ਵੀਕ ਚੈੱਕ ਕੀਤਾ ਸੀ, ਕਲੀਅਰ ਦਿਖਾਲਦਾ ਸੀ ਵੈਦਰ ਅਗਲੇ ਅੱਠ ਦਸ ਦਿਨਾਂ ਦਾ। ਤੇ ਪਰ ਵਾਹਵਾ ਪਈ ਆ snow। ਚਲੋ ਬੜੇ ਕੇਅਰਫੁਲੀ ਜਾਣ ਡਏ ਆ। ਸਪੀਡ ਲਿਮਟ ਤੀਹ ਤੇ ਤੀਹ ਪੈਂਤੀ ਦੇ ਵਿੱਚ ਵਿੱਚ, ਅੱਗੇ ਗੱਡੀਆਂ ਵੀ ਹੌਲੀ ਜਾਣ ਡਈਆਂ, ਤਾਂ ਉਹਨਾਂ ਦਾ ਫਰਕ ਵੀ ਬਣਾ ਕੇ ਰੱਖਣਾ ਹੁੰਦਾ ਹੈ। ਦੂਰ ਹੀ ਰਹਿ ਕੇ ਚੱਲੇ ਤਾਂ ਬ੍ਰੇਕ ਬਰੂਕ ਲਾਉਣ ਨੂੰ snow ਦੇ ਵਿੱਚ ਫਿਰ ਆਪਣਾ ਡਿਸਟੈਂਸ ਵਧੀਆ ਹੋਵੇ ਤਾਂ ਵਧੀਆ ਬ੍ਰੇਕ ਬਰੂਕ ਲੱਗ ਜਾਂਦੀ ਹੈ ਸਡਨਲੀ ਜੇ ਰੋਕਣਾ ਪੈ ਜੇ ਤਾਂ। ਤਿੰਨ ਕੁ ਟਰੱਕਾਂ ਦੀ ਜਗ੍ਹਾ ਮੈਂ ਤਾਂ ਰੱਖ ਕੇ ਤੁਰਿਆ ਹੋਇਆ, ਅੱਗੇ ਗੱਡੀਆਂ ਜਾਣ ਡਈਆਂ। ਤਿੰਨ ਟਰੱਕਾਂ ਦੀ ਜਗ੍ਹਾ ਰੱਖੀ ਆ ਵੀ ਜੇ ਰੁਕਣਾ ਵੀ ਪੈ ਜੇ ਤਾਂ ਆਪਣਾ ਆਰਾਮ ਨਾਲ ਰੁਕੀਏ। ਬਸ ਹੁਣ ਆਹ ਏਰੀਆ ਨਿਕਲ ਚੱਲੇ ਆ। ਕਾਫੀ snow ਸੀ, ਜਾਣੀ ਕਿ ਕਹੀਏ ਤਾਂ ਮਾੜੀ ਮੋਟੀ ਨਹੀਂ ਸੀ। ਚੈਨਾ ਰਿਕੁਆਇਰ ਸੀ, ਸਾਈਨ ਸੀਗੇ ਚੈਨ ਰਿਕੁਆਇਰ ਔਰ ਟਰੈਕਸ਼ਨ ਟਾਇਰ।
ਤੇ ਜੇ ਲਿਖਿਆ ਹੋਵੇ ਚੈਨ ਮਸਟ ਰਿਕੁਆਇਰ, ਫੇਰ ਤਾਂ ਪਾਉਣੀਆਂ ਹੀ ਪੈਂਦੀਆਂ। ਕਈਆਂ ਨੇ, ਬਹੁਤ ਘੱਟ ਟਰੱਕਾਂ ਵਾਲਿਆਂ ਨੇ ਪਾਈਆਂ ਹੋਈਆਂ ਸੀ, ਤੇ ਇੱਕ ਦੋ ਟਰੱਕ ਹੀ ਮੈਨੂੰ ਮਿਲੇ, ਬਾਕੀ ਬਿਨਾਂ ਚੈਨਾਂ ਵਾਲੇ ਸੀ ਸਾਰੇ। ਪਰ ਹਾਲਾਤ ਸੀਗੇ ਚੈਨਾਂ ਪਾਉਣ ਵਾਲੇ, ਪਰ ਚਲੋ ਆ ਗਏ ਆ ਹੌਲੀ ਹੌਲੀ ਹਿਸਾਬ ਨਾਲ। ਕਾਹਲੀ ਨਹੀਂ ਚੱਲਦੀ snow ਦੇ ਵਿੱਚ, ਟਕਾਈ ਨਾ ਫੇਰ ਵੀ ਕੰਮ ਬਣ ਜਾਂਦਾ ਹੁੰਦਾ। ਬਸ ਹੁਣ ਨਿਕਲ ਚੱਲੇ ਆਲਮੋਸਟ ਏਰੀਆ। ਲਓ ਜੀ, ਆਪਾਂ ਬਚਦੇ ਬਚਾਉਂਦੇ snow ਤੋਂ ਫਾਈਨਲੀ ਪਹੁੰਚ ਹੀ ਗਏ ਆ ਵੇਅਰ ਹਾਊਸ। ਚਾਰ ਵਜੇ ਬੰਦ ਹੋਣਾ ਆ, ਸਾਢੇ ਤਿੰਨ ਹੋ ਗਏ ਆ। ਚੈੱਕ ਇਨ ਕਰਾਉਣੇ ਆ, ਲੋਡ ਕਰਾ ਕੇ ਨਿਕਲਦੇ ਆ ਫਿਰ। ਡਿੱਗੀ ਜਾਂਦੀ ਹਲਕੀ ਹਲਕੀ snow, ਸਲਸ਼ੀ ਪੈ ਰਹੀ ਸਲਸ਼ੀ। ਪੂਰਾ ਘੁਲਿਆ ਪਿਆ ਮੌਸਮ, ਅੱਜ ਰਾਤ ਨਹੀਂ ਨਿਖਰਦਾ ਇਹ।
ਚੈੱਕ ਇਨ ਵਿੰਡੋ ਤੇ ਚੈੱਕ ਇਨ ਕਰਾ ਲਿਆ, ਪੇਪਰ ਵਰਕ ਜਿਹਾ ਲੱਭਦੇ ਆ, ਬਸ ਲਾਉਣੇ ਡਾਕ ਦੇ ਉੱਤੇ ਬੈਕ।
ਪਲੇਟ ਲੱਗ ਗਈ ਆ, ਪਲੇਟ ਔਨ ਕਰਤੀ ਆ ਤੇ ਬਸ ਹੁਣ ਲੱਦਣਾ ਇਹਨਾਂ ਨੇ। ਟਰੱਕ ਹੋ ਗਿਆ ਲੋਡ ਜੀ, ਸ਼ਾਮਾਂ ਵੀ ਪੈ ਗਈਆਂ, ਹੁਣ ਤਾਂ ਆਲਮੋਸਟ ਹਨੇਰਾ ਹੀ ਆ, ਹਨੇਰਾ ਹੀ ਆ। ਉੱਤੋਂ ਮੌਸਮ ਘੁਲਿਆ ਪਿਆ, snow ਪਈ ਜਾਂਦੀ, ਮੀਂਹ ਪਈ ਜਾਂਦਾ, ਸਲਸ਼ੀ ਜੀ ਮਿਕਸ ਆਉਂਦੀ ਆ। ਤੇ ਇੱਥੋਂ ਸਲਾਹ ਆ ਵੀ ਡੇਢ ਕੁ ਘੰਟਾ ਡਰਾਈਵ ਕਰਕੇ ਜਾ ਕੇ ਫਿਰ ਸੌਂਦੇ ਆ। ਰਾਹ ਦੇ ਵਿੱਚ snow ਦੱਸੀ ਆ, ਸਵਾ ਚਾਰ ਹੋ ਗਏ ਆ। ਪੰਜ ਵਜੇ ਤੋਂ ਲੈ ਕੇ ਤੇ ਰਾਤ ਦੇ ਗਿਆਰਾਂ ਵਜੇ ਤੱਕ ਅੱਸੀ ਪਰਸੈਂਟ, ਨੱਬੇ ਪਰਸੈਂਟ, ਹੰਡਰਡ ਪਰਸੈਂਟ ਤੱਕ snow ਦੱਸੀ ਆ। ਦੇਖਦੇ ਆ ਕੀ ਕਰਨਾ, ਜੇ ਜ਼ਿਆਦਾ ਕੰਮ ਖਲਾਰਾ ਪੈ ਗਿਆ ਫਿਰ ਇੱਥੇ ਹੀ ਪੈ ਜਾਣਾ। ਰਾਤ ਨੂੰ ਗਿਆਰਾਂ ਬਾਰਾਂ ਵਜੇ ਤੋਂ ਬਾਅਦ snow ਹਟ ਜਾਣੀ ਆ, ਫਿਰ ਸਵੇਰ ਨੂੰ ਤੜਕੇ ਹੀ ਨਿਕਲ ਜਾਵਾਂਗੇ, ਕਿਹੜਾ ਐਵੇਂ ਇੱਥੇ ਟਾਈਮ ਹੈਗਾ ਲੋਡ ਲਾਉਣ ਨੂੰ। ਤੇ ਬਚ ਕੇ ਸੇਫਟੀ ਤੋਂ, ਜਿੰਨਾ ਬਚ ਸੇਫਟੀ ਨਾਲ ਹੀ ਚੱਲੀਏ। ਜੇ ਟਾਈਮ ਘੱਟ ਹੋਵੇ, ਪੂਰਾ ਪੂਰਾ ਹੋਵੇ, ਫਿਰ ਤਾਂ ਹੋ ਜਾਂਦਾ ਵੀ ਚੱਲ ਹੁਣ ਤੁਰਨਾ ਪੈਣਾ। ਸਮਾਂ ਹੈਗਾ ਬਾਬੇ ਦੀ ਕਿਰਪਾ ਨਾਲ ਖੁੱਲਾ ਲੋਡ ਲਾਉਣ ਜੇ, ਤੇ ਬਾਹਰ ਨਿਕਲਦੇ ਇੱਥੋਂ। ਚਲੋ ਜੀ, ਇਸ ਬਲੌਗ ਨੂੰ ਕਰਦੇ ਇੱਥੇ ਖਤਮ ਤੇ ਮਿਲਦੇ ਆ ਕਿਸੇ ਹੋਰ ਨਵੇਂ ਬਲੌਗ 'ਚ। ਉਦੋਂ ਤੱਕ ਲਈ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।